ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ। ਅੱਜ ਆਪਾਂ ਤੁਹਾਡੇ N M M S paper ਦੀ ਤਿਆਰੀ ਦੇ ਲਈ ਦੋ ਹਜ਼ਾਰ ਸਤਾਰਾਂ ਦਾ ਜੋ ਸਟੇਟ ਲੈਵਲ ਟੈਸਟ ਹੋਇਆ ਸੀ N M M S ਦੇ ਲਈ, ਉਹਦੇ ਵਿੱਚੋਂ ਅਸੀਂ ਅੱਜ ਸਮਾਜਿਕ ਸਿੱਖਿਆ ਭਾਗ ਦੇ ਪ੍ਰਸ਼ਨ ਹੱਲ ਕਰਾਂਗੇ। ਆਪਾਂ ਉਹ ਪ੍ਰਸ਼ਨ ਹੱਲ ਕਰਾਂਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ N M M S ਦੇ ਪੇਪਰ ਦੇ ਵਿੱਚ ਜਿਹੜੇ ਪ੍ਰਸ਼ਨ ਹੈਗੇ, ਉਹ ਕਿਸ ਤਰੀਕੇ ਦੇ ਆਉਂਦੇ ਹੈਗੇ। ਠੀਕ ਹੈ ਬੇਟਾ, ਆਓ ਆਪਾਂ ਸ਼ੁਰੂ ਕਰੀਏ। ਹਾਂਜੀ ਬੇਟਾ, ਆਪਾਂ ਸਭ ਤੋਂ ਪਹਿਲਾਂ ਹੱਲ ਕਰਾਂਗੇ ਭੂਗੋਲ ਭਾਗ ਦੇ ਪ੍ਰਸ਼ਨ। ਤਾਂ ਪਹਿਲਾ ਪ੍ਰਸ਼ਨ ਹੈ ਭੂਗੋਲ ਭਾਗ ਦਾ, ਛਿਆਸੀ ਨੰਬਰ ਕੁਐਸਚਨ, ਭਾਰਤ ਦੇ ਕਿਸ ਰਾਜ ਵਿੱਚੋਂ ਕਰਕ ਰੇਖਾ ਨਹੀਂ ਲੰਘਦੀ? ਜੋ ਟ੍ਰੋਪਿਕ ਆਫ ਕੈਂਸਰ ਹੈਗੀ, ਉਹ ਭਾਰਤ ਦੇ ਕਿਸ ਰਾਜ ਦੇ ਵਿੱਚੋਂ ਨਹੀਂ ਲੰਘਦੀ? ਤਾਂ ਉਹ ਕਿਹੜਾ ਰਾਜ ਹੈ ਬੇਟਾ? ਮਨੀਪੁਰ। ਮਨੀਪੁਰ ਦੇ ਵਿੱਚੋਂ ਕਰਕ ਰੇਖਾ ਨਹੀਂ ਲੰਘਦੀ। ਉਂਝ ਭਾਰਤ ਦੇ ਅੱਠ ਰਾਜਾਂ ਦੇ ਵਿੱਚੋਂ ਜਿਹੜੀ ਕਰਕ ਰੇਖਾ ਹੈਗੀ, ਉਹ ਲੰਘਦੀ ਹੈ ਬੇਟਾ। ਪ੍ਰਸ਼ਨ ਨੰਬਰ ਸਤਾਸੀ, ਸਤਾਸੀ, ਸੰਗਮਰਮਰ ਕਿਸ ਮੂਲ ਚਟਾਨ ਤੋਂ ਬਣਦੀ ਹੈ? ਹਾਂਜੀ ਬੇਟਾ, ਕਿਹੜੀ ਮੂਲ ਚਟਾਨ ਤੋਂ ਬਣਦੀ ਹੈ? ਚੂਨਾ ਪੱਥਰ। ਠੀਕ ਹੈ, ਜਦੋਂ ਮੂਲ ਚਟਾਨਾਂ ਰੂਪਾਂਤਰਿਤ ਹੋ ਜਾਂਦੀਆਂ ਨੇ, ਪਰਿਵਰਤਿਤ ਹੋ ਜਾਂਦੀਆਂ ਨੇ, ਠੀਕ ਹੈ, ਤਾਂ ਉਹ ਕਿਹਦਾ ਰੂਪ ਲੈ ਲੈਂਦੀਆਂ ਨੇ ਬੇਟਾ? ਸੰਗਮਰਮਰ ਦਾ। ਮਤਲਬ ਚੂਨਾ ਪੱਥਰ ਜੋ ਮੂਲ ਚਟਾਨ ਹੈ, ਜਦੋਂ ਪਰਿਵਰਤਿਤ ਹੁੰਦੀ ਹੈ ਤਾਂ ਉਹ ਸੰਗਮਰਮਰ ਦਾ ਰੂਪ ਲੈ ਲੈਂਦੀ ਹੈ। ਹਾਂਜੀ ਬੇਟਾ, ਪ੍ਰਸ਼ਨ ਨੰਬਰ ਅਠਾਸੀ, ਕਿਸ ਫਸਲ ਦੀ ਪੈਦਾਵਾਰ ਲਈ ਤਾਪਮਾਨ ਅਠਾਰਾਂ ਡਿਗਰੀ ਸੈਲਸੀਅਸ ਤੋਂ ਸਤਾਈ ਡਿਗਰੀ ਸੈਲਸੀਅਸ ਤੱਕ ਹੋਣਾ ਚਾਹੀਦਾ ਹੈ? ਹਾਂਜੀ ਬੇਟਾ, ਉਹ ਕਿਹੜੀ ਫਸਲ ਹੈ ਬੇਟਾ? ਉਹ ਹੈ ਮੱਕੀ ਦੀ ਫਸਲ। ਠੀਕ ਹੈ ਜੀ। ਪ੍ਰਸ਼ਨ ਨੰਬਰ ਨੜਿੰਨਵੇਂ, ਉਣਾਨਵੇਂ, ਕਿਸ ਦੀ ਤੀਬਰਤਾ ਨੂੰ ਰਿਕਟਰ ਸਕੇਲ ਤੇ ਮਾਪਿਆ ਜਾਂਦਾ ਹੈ? ਬਿਲਕੁਲ ਸਿੰਪਲ ਪ੍ਰਸ਼ਨ। ਹਾਂਜੀ, ਵੈਰੀ ਗੁੱਡ। ਕਿਹਦੀ ਬੇਟਾ? ਭੂਚਾਲ ਦੀ। ਭੂਚਾਲ ਦੀ ਤੀਬਰਤਾ ਨੂੰ ਮਾਪਣ ਲਈ ਰਿਕਟਰ ਸਕੇਲ ਦੀ ਵਰਤੋਂ ਕੀਤੀ ਜਾਂਦੀ ਹੈ। ਠੀਕ ਹੈ, ਇੱਕ ਹੋਰ ਹੁੰਦਾ ਹੈਗਾ ਪੈਮਾਨਾ ਬੇਟਾ, ਉਹਦਾ ਨਾਮ ਹੈਗਾ ਮਾਰਕੋਲੀ ਪੈਮਾਨਾ। ਠੀਕ ਹੈ, ਉਹ ਵੀ ਤੁਸੀਂ ਯਾਦ ਰੱਖਣਾ ਹੈਗਾ। ਇਹ ਭੂਚਾਲ ਦੇ ਵਿੱਚ ਹੋਏ ਨੁਕਸਾਨ ਨੂੰ ਮਾਪਣ ਲਈ ਵਰਤਿਆ ਜਾਂਦਾ ਹੈਗਾ। ਪ੍ਰਸ਼ਨ ਨੰਬਰ ਨੱਬੇ, ਸੁੰਦਰੀ ਦੇ ਦਰਖਤ ਕਿਹੜੇ ਜੰਗਲਾਂ ਵਿੱਚ ਮਿਲਦੇ ਹੈ? ਹਾਂਜੀ, ਕਿਹੜੇ ਜੰਗਲਾਂ ਵਿੱਚ ਮਿਲਦੇ ਆ ਬੇਟਾ? ਡੈਲਟਾਈ ਜੰਗਲ ਦੇ ਵਿੱਚ। ਠੀਕ ਹੈ, ਸੁੰਦਰੀ ਇੱਕ ਦਰਖਤ ਹੈ ਬੇਟਾ, ਜਿਹੜਾ ਡੈਲਟਾਈ ਖੇਤਰਾਂ ਦੇ ਵਿੱਚ ਪਾਇਆ ਜਾਂਦਾ ਹੈਗਾ। ਠੀਕ ਹੈ, ਜਿਵੇਂ ਇੱਕ ਜੇਕਰ ਤੁਸੀਂ ਪੜ੍ਹਿਆ ਨਾ ਤਾਂ ਗੰਗਾ ਬ੍ਰਹਮਪੁੱਤਰ ਡੈਲਟਾ ਹੈਗਾ ਇੱਕ। ਕਿਹੜਾ ਬੇਟਾ? ਗੰਗਾ ਬ੍ਰਹਮਪੁੱਤਰ ਡੈਲਟਾ ਹੈਗਾ। ਇਸ ਡੈਲਟੇ ਦੇ ਵਿੱਚ ਸੁੰਦਰੀ ਨਾਂ ਦੇ ਵਣ ਪਾਏ ਜਾਂਦੇ ਹੈਗੇ। ਇਸ ਕਰਕੇ ਇਸ ਡੈਲਟੇ ਨੂੰ ਹੋਰ ਕੀ ਕਿਹਾ ਜਾਂਦਾ ਬੇਟਾ? ਸੁੰਦਰਬਨ ਡੈਲਟਾ। ਠੀਕ ਹੈ, ਇਹ ਦੁਨੀਆ ਦਾ ਸਭ ਤੋਂ ਵੱਡਾ ਡੈਲਟਾ ਹੈਗਾ, ਸੁੰਦਰਬਨ ਡੈਲਟਾ। ਠੀਕ ਹੈ ਬੇਟਾ, ਤਾਂ ਸੁੰਦਰੀ ਦੇ ਦਰਖਤ ਕਿਹੜੇ ਜੰਗਲਾਂ 'ਚ ਪਾਏ ਜਾਂਦੇ ਹੈਗੇ? ਡੈਲਟਾਈ ਜੰਗਲਾਂ ਦੇ ਵਿੱਚ। ਹਾਂਜੀ, ਪ੍ਰਸ਼ਨ ਨੰਬਰ ਇਕਾਨਵੇਂ, ਭਿਲਾਈ ਲੋਹਾ ਇਸਪਾਤ ਉਦਯੋਗ ਕਿਸ ਦੇਸ਼ ਦੀ ਮਦਦ ਨਾਲ ਲਗਾਇਆ ਗਿਆ? ਹਾਂਜੀ, ਕਿਹੜੇ ਦੇਸ਼ ਦੀ ਮਦਦ ਨਾਲ ਲਗਾਇਆ ਗਿਆ ਸੀ ਬੇਟਾ? ਇਹ ਲਗਾਇਆ ਗਿਆ ਸੀ ਸੋਵੀਅਤ ਯੂਨੀਅਨ। ਠੀਕ ਹੈ, ਕਦੋਂ ਲਗਾਇਆ ਗਿਆ ਸੀ ਬੇਟਾ? ਉੱਨੀ ਸੌ ਸਤਵੰਜਾ ਦੇ ਵਿੱਚ। ਇਹ ਤੁਸੀਂ ਨੋਟ ਕਰ ਲਿਓ।
ਪ੍ਰਸ਼ਨ ਨੰਬਰ ਬਾਨਵੇਂ, ਤਾਈਵਾਨ ਦੀ ਉਲੋਂਗ ਚਾਹ ਕਿਸ ਲਈ ਪ੍ਰਸਿੱਧ ਹੈ? ਠੀਕ ਹੈ, ਤਾਈਵਾਨ ਦੀ ਚਾਹ ਹੈਗੀ ਉਲੋਂਗ ਚਾਹ, ਇਹ ਕਾਹਦੇ ਲਈ ਪ੍ਰਸਿੱਧ ਹੈ ਬੇਟਾ? ਇਹ ਆਪਣੇ ਸਵਾਦ ਲਈ ਪ੍ਰਸਿੱਧ ਹੈ, ਟੇਸਟ ਲਈ। ਹਾਂਜੀ ਬੇਟਾ, ਅੱਗੇ ਪ੍ਰਸ਼ਨ ਨੰਬਰ ਤਿਰਾਨਵੇਂ, ਤਰਿਆਨਵੇਂ, ਭੂਮੱਧ ਰੇਖਾ ਖੰਡ ਵਿੱਚ ਆਮ ਤੌਰ 'ਤੇ ਕਿਸ ਕਿਸਮ ਦੀ ਵਰਖਾ ਹੁੰਦੀ ਹੈ? ਹਾਂਜੀ ਬੇਟਾ, ਕਿਹੜੀ ਵਰਖਾ ਹੁੰਦੀ ਹੈ ਜਿਹੜੀ ਭੂਮੱਧ ਰੇਖਾ ਦੇ ਨੇੜੇ ਨੇੜੇ ਹੁੰਦੀ ਹੈ? ਉਹ ਹੈਗੀ ਬੇਟਾ ਸੰਵਹਿਣ ਵਰਖਾ, ਕਨਵੈਨਸ਼ਨਲ। ਇੰਗਲਿਸ਼ ਦੇ ਵਿੱਚ ਇਹਨੂੰ ਕੀ ਕਹਿੰਦੇ ਨੇ ਬੇਟਾ? ਕਨਵੈਨਸ਼ਨਲ ਰੇਨ, ਠੀਕ ਹੈ। ਹਾਂਜੀ ਬੇਟਾ, ਪ੍ਰਸ਼ਨ ਨੰਬਰ ਚੁਰਾਨਵੇਂ, ਨੰਦਾ ਦੇਵੀ ਚੋਟੀ ਕਿਸ ਰਾਜ ਵਿੱਚ ਸਥਿਤ ਹੈ? ਕਿੱਥੇ ਹੈ ਬੇਟਾ ਨੰਦਾ ਦੇਵੀ ਚੋਟੀ? ਇਹ ਹੈਗੀ ਬੇਟਾ ਉੱਤਰਾਖੰਡ ਦੇ ਵਿੱਚ। ਪ੍ਰਸ਼ਨ ਨੰਬਰ ਪਚਾਨਵੇਂ, ਭਾਰਤ ਦੇ ਕਿਹੜੇ ਰਾਜ ਵਿੱਚ ਮੈਗਨੀਜ਼ ਦਾ ਉਤਪਾਦਨ ਹੁੰਦਾ ਹੈ? ਹਾਂਜੀ ਬੇਟਾ, ਇੱਥੇ ਦੇਖੋ, ਇੱਥੇ ਅਸੀਂ ਇਹ ਵੇਖਣਾ ਗਾ, ਇੱਥੇ ਇਹਨਾਂ ਨੇ ਵੱਧ ਜਾਂ ਘੱਟ ਨਹੀਂ ਪੁੱਛਿਆ, ਇਹ ਪੁੱਛਿਆ ਵੀ ਇਹਨਾਂ ਰਾਜਾਂ ਦੇ ਵਿੱਚੋਂ ਕਿਹਦੇ ਵਿੱਚ ਮੈਗਨੀਜ਼ ਪੈਦਾ ਹੁੰਦਾ ਹੈਗਾ, ਤਾਂ ਕਿਹੜਾ ਹੈਗਾ ਬੇਟਾ? ਰਾਜਸਥਾਨ, ਠੀਕ ਹੈ, ਰਾਜਸਥਾਨ ਇਹਨਾਂ ਦੇ ਵਿੱਚੋਂ ਸਹੀ ਹੈ। ਜੇਕਰ ਪੁੱਛਿਆ ਜਾਏ ਬੇਟਾ ਤੁਹਾਨੂੰ ਵੀ ਸਭ ਤੋਂ ਵੱਧ ਮੈਗਨੀਜ਼ ਕਿੱਥੇ ਪੈਦਾ ਹੁੰਦਾ ਬੇਟਾ, ਤਾਂ ਅਸੀਂ ਲਿਖਾਂਗੇ ਮੱਧ ਪ੍ਰਦੇਸ਼, ਠੀਕ ਹੈ। ਜੇਕਰ ਤੁਹਾਨੂੰ ਪੁੱਛਿਆ ਜਾਵੇ ਵੀ ਭਾਰਤ ਦੇ ਵਿੱਚ ਸਭ ਤੋਂ ਵੱਧ ਮੈਗਨੀਜ਼ ਕਿਹੜਾ ਰਾਜ ਪੈਦਾ ਕਰਦਾ ਹੈਗਾ, ਤਾਂ ਅਸੀਂ ਕੀ ਲਿਖਾਂਗੇ? ਮੱਧ ਪ੍ਰਦੇਸ਼। ਇਹਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਸਹੀ ਸੀ ਬੇਟਾ? ਰਾਜਸਥਾਨ, ਕਿਉਂਕਿ ਪੰਜਾਬ, ਹਰਿਆਣਾ, ਜੰਮੂ ਕਸ਼ਮੀਰ ਇਹਨਾਂ ਦੇ ਵਿੱਚ ਮੈਗਨੀਜ਼ ਉਤਪਾਦਨ ਨਹੀਂ ਹੁੰਦਾ। ਪ੍ਰਸ਼ਨ ਨੰਬਰ ਛਿਆਨਵੇਂ, ਛਿਆਨਵੇਂ, ਹੇਠ ਲਿਖਿਆਂ ਵਿੱਚੋਂ ਕਿਹੜੀ ਜਗ੍ਹਾ ਦੀ ਵਸੋਂ ਘਣਤਾ ਸਭ ਤੋਂ ਵੱਧ ਹੈ? ਠੀਕ ਹੈ, ਪਹਿਲਾਂ ਤਾਂ ਬੇਟਾ ਇਹ ਸਮਝੋ ਵਸੋਂ ਘਣਤਾ ਕੀ ਹੁੰਦੀ ਹੈ। ਵਸੋਂ ਘਣਤਾ ਹੁੰਦੀ ਹੈ ਇੱਕ ਵਰਗ ਕਿਲੋਮੀਟਰ ਦੇ ਵਿੱਚ ਕਿੰਨੇ ਲੋਕ ਰਹਿ ਰਹੇ ਹੈਗੇ, ਉਹਨਾਂ ਲੋਕਾਂ ਦੀ ਗਿਣਤੀ ਇੱਕ ਵਰਗ ਕਿਲੋਮੀਟਰ ਦੇ ਵਿੱਚ, ਉਹ ਹੁੰਦੀ ਹੈ ਵਸੋਂ ਘਣਤਾ, ਪੋਪੂਲੇ ਡੈਂਸਿਟੀ ਆਫ ਪੋਪੂਲੇਸ਼ਨ। ਤਾਂ ਇਹਨਾਂ ਦੇ ਵਿੱਚੋਂ ਬੇਟਾ ਸਭ ਤੋਂ ਵੱਧ ਵਸੋਂ ਘਣਤਾ ਕਿਹਦੀ ਹੈਗੀ? ਦਿੱਲੀ ਦੀ। ਹਾਂਜੀ ਬੇਟਾ, ਪ੍ਰਸ਼ਨ ਨੰਬਰ ਸਤਾਨਵੇਂ, ਖੇਤਰਫਲ ਦੇ ਹਿਸਾਬ ਨਾਲ ਕਿਹੜਾ ਮਹਾਸਾਗਰ ਵੱਡਾ ਹੈ? ਹਾਂਜੀ, ਕਿਹੜਾ ਵੱਡਾ ਬੇਟਾ ਖੇਤਰਫਲ ਦੇ ਹਿਸਾਬ ਨਾਲ ਨੂੰ? ਪ੍ਰਸ਼ਾਂਤ ਮਹਾਸਾਗਰ, ਠੀਕ ਹੈ, ਪ੍ਰਸ਼ਾਂਤ ਮਹਾਸਾਗਰ ਸਭ ਤੋਂ ਵੱਡਾ ਮਹਾਸਾਗਰ ਹੈ। ਹਾਂਜੀ ਪੁੱਤਰ, ਅੱਗੇ ਆਪਾਂ ਪ੍ਰਸ਼ਨ ਹੱਲ ਕਰਾਂਗੇ ਇਤਿਹਾਸ ਭਾਗ ਦੇ। ਆਓ ਆਪਾਂ ਸ਼ੁਰੂ ਕਰੀਏ। ਅਠਾਨਵੇਂ ਨੰਬਰ ਪ੍ਰਸ਼ਨ ਹੈ, ਕਿਸ ਨੇ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ ਪੰਜਾਬ ਨੂੰ ਅੰਗਰੇਜ਼ੀ ਸਾਮਰਾਜ ਵਿੱਚ ਸ਼ਾਮਿਲ ਕੀਤਾ? ਹਾਂਜੀ ਬੇਟਾ, ਕਿਹਨੇ ਕੀਤਾ ਸੀ? ਲਾਰਡ ਡਲਹੌਜੀ ਨੇ। ਪ੍ਰਸ਼ਨ ਨੰਬਰ ਨੜਿਨਵੇਂ, ਨੜਿਨਵੇਂ, ਸਤਾਰਾਂ ਸੌ ਚੁਹੱਤਰ ਵਿੱਚ ਸਰਵਉੱਚ ਅਦਾਲਤ ਦੀ ਸਥਾਪਨਾ ਕਿੱਥੇ ਕੀਤੀ ਗਈ? ਕਿੱਥੇ ਕੀਤੀ ਗਈ ਸੀ ਬੇਟਾ? ਕਲਕੱਤਾ ਦੇ ਵਿੱਚ, ਠੀਕ ਹੈ। ਇੱਥੇ ਸਤਾਰਾਂ ਸੌ ਤਿਹੱਤਰ ਵੀ ਹੋ ਸਕਦਾ ਹੈਗਾ, ਤਾਂ ਉਲਝਿਓ ਨਾ ਉੱਥੇ।
ਤਾਂ ਕਿੱਥੇ ਕੀਤੀ ਗਈ ਸੀ ਬੇਟਾ? ਕਲਕੱਤਾ ਦੇ ਵਿੱਚ। ਹਾਂਜੀ, ਅਗਲਾ ਪ੍ਰਸ਼ਨ, ਸ਼ਾਂਤੀ ਨਿਕੇਤਨ ਦੀ ਸਥਾਪਨਾ ਕਿਸ ਨੇ ਕੀਤੀ? ਹਾਂਜੀ, ਕਿਹਨੇ ਕੀਤੀ ਸੀ ਬੇਟਾ ਸ਼ਾਂਤੀ ਨਿਕੇਤਨ ਦੀ ਸਥਾਪਨਾ? ਇਹ ਕੀਤੀ ਸੀ ਡਾਕਟਰ ਰਵਿੰਦਰ ਰਵਿੰਦਰਨਾਥ ਟੈਗੋਰ ਨੇ। ਠੀਕ ਹੈ, ਉਹਨਾਂ ਨੇ ਸਕੂਲ ਬਣਾਇਆ ਸੀ ਨਾ ਇੱਕ ਸ਼ਾਂਤੀ ਨਿਕੇਤਨ ਨਾਮ ਦਾ। ਹਾਂਜੀ, ਨੈਕਸਟ ਹੈ ਬੇਟਾ ਪ੍ਰਸ਼ਨ ਨੰਬਰ ਇੱਕ ਸੌ ਇੱਕ, ਭਾਰਤ ਵਿੱਚ ਪਹਿਲੀ ਰੇਲਵੇ ਲਾਈਨ ਕਿੱਥੋਂ ਤੋਂ ਕਿੱਥੋਂ ਤੱਕ ਬਣਾਈ ਗਈ? ਹਾਂਜੀ, ਕਿੱਥੋਂ ਤੋਂ ਕਿੱਥੋਂ ਤੱਕ ਬਣਾਈ ਸੀ ਬੇਟਾ? ਮੁੰਬਈ ਤੋਂ ਥਾਣਾ। ਠੀਕ ਹੈ ਜੀ, ਕਦੋਂ ਬਣਾਈ ਸੀ ਬੇਟਾ? ਅਠਾਰਾਂ ਸੌ ਤਰਵੰਜਾ ਦੇ ਵਿੱਚ। ਕਿਹਨੇ ਚਲਾਈ ਸੀ? ਲਾਰਡ ਡਲਹੌਜੀ। ਠੀਕ ਹੈ ਬੇਟਾ, ਇਹ ਵੀ ਤੁਸੀਂ ਲਿਖ ਲਿਓ ਨਾਲ। ਕਿਹਨੇ ਚਲਾਈ ਸੀ ਬੇਟਾ? ਲਾਰਡ ਡਲਹੌਜੀ ਨੇ। ਕਿੱਥੋਂ ਤੋਂ ਕਿੱਥੋਂ ਤੱਕ? ਮੁੰਬਈ ਤੋਂ ਥਾਣਾ ਤੱਕ। ਕਦੋਂ ਚਲਾਈ ਸੀ ਬੇਟਾ? ਅਠਾਰਾਂ ਸੌ ਤਰਵੰਜਾ ਦੇ ਵਿੱਚ। ਅਗਲਾ ਪ੍ਰਸ਼ਨ, ਸੱਤਿਆ ਸ਼ੋਧਕ ਸਮਾਜ ਨਾਮ ਦੀ ਸੰਸਥਾ ਦੀ ਸਥਾਪਨਾ ਕਿਹਨੇ ਕੀਤੀ ਸੀ? ਹਾਂਜੀ, ਕਿਹਨੇ ਕੀਤੀ ਸੀ ਬੇਟਾ? ਜੋਤੀਬਾ ਫੁਲੇ ਜੀ ਨੇ। ਹਾਂਜੀ, ਅਗਲਾ ਪ੍ਰਸ਼ਨ ਬੇਟਾ, ਬਿਰਸਾ ਮੁੰਡਾ ਨੇ ਕਿਹੜੇ ਇਲਾਕੇ ਵਿੱਚ ਵਿਦਰੋਹ ਸ਼ੁਰੂ ਕੀਤਾ ਸੀ? ਕਿੱਥੇ ਕੀਤਾ ਸੀ ਬੇਟਾ? ਛੋਟਾ ਨਾਗਪੁਰ। ਠੀਕ ਹੈ ਜੀ, ਛੋਟਾ ਨਾਗਪੁਰ ਦੇ ਇਲਾਕੇ ਦੇ ਵਿੱਚ ਕੀਤਾ ਸੀ। ਪ੍ਰਸ਼ਨ ਨੰਬਰ ਇੱਕ ਸੌ ਚਾਰ, ਰਾਜਾ ਰਵੀ ਵਰਮਾ ਕੌਣ ਸੀ? ਹਾਂਜੀ, ਕੌਣ ਸੀ ਬੇਟਾ? ਇਹ ਪ੍ਰਸਿੱਧ ਚਿੱਤਰਕਾਰ ਸੀ, ਪੇਂਟਰ ਸੀ। ਪ੍ਰਸ਼ਨ ਨੰਬਰ ਇੱਕ ਸੌ ਪੰਜ, ਲਾਰਡ ਡਲਹੌਜੀ ਨੇ ਸਿੱਕਮ ਉੱਤੇ ਜਿੱਤ ਕਦੋਂ ਪ੍ਰਾਪਤ ਕੀਤੀ ਸੀ? ਹਾਂਜੀ ਬੇਟਾ, ਕਦੋਂ ਕੀਤੀ ਸੀ? ਅਠਾਰਾਂ ਸੌ ਪੰਜਾਹ ਦੇ ਵਿੱਚ। ਇੱਕ ਸੌ ਛੇ ਨੰਬਰ ਪ੍ਰਸ਼ਨ, ਲਾਹੌਰ ਵਿੱਚ ਦਿਆਨੰਦ ਐਂਗਲੋ ਵੈਦਿਕ ਸਕੂਲ ਦੀ ਸਥਾਪਨਾ ਕਦੋਂ ਹੋਈ? ਹਾਂਜੀ, ਕਦੋਂ ਕੀਤੀ ਗਈ ਸੀ ਬੇਟਾ? ਅਠਾਰਾਂ ਸੌ ਛਿਆਸੀ ਦੇ ਵਿੱਚ। ਪ੍ਰਸ਼ਨ ਨੰਬਰ ਇੱਕ ਸੌ ਸੱਤ, ਆਜ਼ਾਦ ਭਾਰਤ ਦੇ ਪਹਿਲੇ ਗ੍ਰਹਿ ਮੰਤਰੀ ਕੌਣ ਸਨ? ਕਿਹਨਾਂ ਨੂੰ ਬਣਾਇਆ ਗਿਆ ਸੀ ਬੇਟਾ? ਪਹਿਲੇ ਗ੍ਰਹਿ ਮੰਤਰੀ ਬਣਾਇਆ ਗਿਆ ਸੀ ਸਰਦਾਰ ਵੱਲਭ ਭਾਈ ਪਟੇਲ ਨੂੰ, ਕਿਉਂਕਿ ਇਹਨਾਂ ਨੇ ਬਹੁਤ ਸਾਰੇ ਰਾਜਾਂ ਨੂੰ ਜੋੜ ਕੇ ਸਾਡੇ ਦੇਸ਼ ਨੂੰ ਸੰਗਠਿਤ ਰੂਪ ਦਿੱਤਾ ਸੀ। ਇਹਨਾਂ ਨੂੰ ਬੇਟਾ ਭਾਰਤ ਦੇ ਲੋਹ ਪੁਰਸ਼ ਵੀ ਕਿਹਾ ਜਾਂਦਾ ਹੈਗਾ। ਕੀ ਕਿਹਾ ਜਾਂਦਾ ਹੈਗਾ ਬੇਟਾ? ਲੋਹ ਪੁਰਸ਼। ਠੀਕ ਹੈ, ਯਾਨੀ ਕਿ ਆਇਰਨ ਮੈਨ ਆਫ ਇੰਡੀਆ। ਠੀਕ ਹੈ, ਆਇਰਨ ਮੈਨ ਆਫ ਇੰਡੀਆ ਵੀ ਕਿਹਾ ਜਾਂਦਾ। ਕਿਹਨਾਂ ਨੂੰ ਕਹਿੰਦਾ ਹੈਗਾ ਬੇਟਾ? ਸਰਦਾਰ ਵੱਲਭ ਭਾਈ ਪਟੇਲ ਨੂੰ। ਪ੍ਰਸ਼ਨ ਨੰਬਰ ਇੱਕ ਸੌ ਅੱਠ, ਬੜੌਦਾ ਯੂਨੀਵਰਸਿਟੀ ਦੀ ਸਥਾਪਨਾ ਕਿਸ ਨੇ ਕੀਤੀ ਸੀ? ਹਾਂਜੀ, ਕਿਹਨੇ ਕੀਤੀ ਸੀ ਬੇਟਾ? ਮਹਾਰਾਜਾ ਸਿਆਜੀ ਰਾਓ ਨੇ। ਹਾਂਜੀ ਬੇਟਾ, ਪ੍ਰਸ਼ਨ ਨੰਬਰ ਇੱਕ ਸੌ ਨੌ, ਉੱਨੀ ਸੌ ਪਚਵੰਜਾ ਈਸਵੀ ਦੀ ਐਫਰੋ ਏਸ਼ੀਅਨ ਕਾਨਫਰੰਸ ਇੰਡੋਨੇਸ਼ੀਆ ਦੇ ਕਿਹੜੇ ਸ਼ਹਿਰ ਵਿੱਚ ਹੋਈ ਸੀ? ਇਹ ਹੋਈ ਸੀ ਬੇਟਾ ਬੰਦੂਕ ਦੇ ਵਿੱਚ। ਠੀਕ ਹੈ, ਇਸ ਨੂੰ ਬੰਦੂਕ ਕਾਨਫਰੰਸ ਵੀ ਕਿਹਾ ਜਾਂਦਾ ਹੈਗਾ। ਠੀਕ ਹੈ, ਬੰਦੂਕ ਕਾਨਫਰੰਸ, ਇਹਦੇ ਵਿੱਚ ਬਹੁਤ ਸਾਰੇ ਦੇਸ਼ਾਂ ਨੇ ਭਾਗ ਲਿਆ ਸੀ।
ਠੀਕ ਹੈ ਬੇਟਾ ਜੀ। ਹਾਂਜੀ, ਅਗਲਾ ਆਪਾਂ ਪ੍ਰਸ਼ਨ ਕਰੀਏ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਨਾਗਰਿਕ ਸ਼ਾਸਤਰ ਪਾਠ ਦੀ। ਬਿਲਕੁਲ ਸੌਖੇ ਪ੍ਰਸ਼ਨ। ਸੰਵਿਧਾਨ ਮਸੌਦਾ ਕਮੇਟੀ ਨੇ ਡੈਸ਼ ਮੀਟਿੰਗਾਂ ਕੀਤੀਆਂ। ਕਿੰਨੀਆਂ ਮੀਟਿੰਗਾਂ ਕੀਤੀਆਂ ਸੀ ਬੇਟਾ ਉਹਨਾਂ ਨੇ? ਕੀਤੀਆਂ ਸੀ ਗਿਆਰਾਂ ਮੀਟਿੰਗਾਂ। ਠੀਕ ਹੈ, ਗਿਆਰਾਂ ਸਮਾਗਮ ਵੀ ਕਹਿੰਦੇ ਨੇ ਇਹਨਾਂ ਨੂੰ, ਸੰਮੇਲਨ ਵੀ ਕਹਿੰਦੇ ਹੈਗੇ। ਹਾਂਜੀ ਬੇਟਾ, ਪ੍ਰਸ਼ਨ ਨੰਬਰ ਇੱਕ ਸੌ ਗਿਆਰਾਂ, ਭਾਰਤੀ ਸੰਵਿਧਾਨ ਵਿੱਚ ਮੁੱਢਲੇ ਅਧਿਕਾਰ ਦਰਜ ਹਨ। ਹਾਂਜੀ, ਕਿੰਨੇ ਤੋਂ ਕਿੰਨੇ ਅਨੁਛੇਦ ਤੱਕ ਨੇ ਬੇਟਾ? ਇਹ ਨੇ ਚੌਦਾਂ ਤੋਂ ਲੈ ਕੇ ਬੱਤੀ ਤੱਕ। ਠੀਕ ਹੈ, ਕਿੰਨੇ ਮੁੱਢਲੇ ਅਧਿਕਾਰ ਨੇ ਸਾਡੇ? ਛੇ ਨੇ। ਹਾਂਜੀ ਬੇਟਾ, ਪ੍ਰਸ਼ਨ ਨੰਬਰ ਇੱਕ ਸੌ ਬਾਰਾਂ, ਸਰਕਾਰੀ ਵਕੀਲ ਨੂੰ ਨਿਯੁਕਤ ਕੌਣ ਕਰਦਾ ਬੇਟਾ? ਸਰਕਾਰੀ ਵਕੀਲ ਨੂੰ ਨਿਯੁਕਤ ਸਰਕਾਰ ਕਰਦੀ ਹੈ। ਤੇ ਸਰਕਾਰੀ ਵਕੀਲ ਕਿੰਨਾ ਨਹੀਂ ਲੜਦਾ ਹੈਗਾ ਬੇਟਾ? ਸਰਕਾਰ ਦੇ ਲਈ ਆਪਣੇ ਕੇਸ ਲੜਦਾ ਹੈਗਾ। ਪ੍ਰਸ਼ਨ ਨੰਬਰ ਇੱਕ ਸੌ ਤੇਰਾਂ, ਸਰਵ ਸਿੱਖਿਆ ਅਭਿਆਨ ਕਿਸ ਕੰਮ ਲਈ ਬਣਾਇਆ ਗਿਆ ਸੀ ਬੇਟਾ? ਇਹਦਾ ਮਕਸਦ ਸੀ ਅਨਪੜ੍ਹਤਾ ਨੂੰ ਰੋਕਣ ਦੇ ਲਈ। ਠੀਕ ਹੈ, ਐਸ ਐਸ ਏ ਸਰਵ ਸਿੱਖਿਆ ਅਭਿਆਨ। ਪ੍ਰਸ਼ਨ ਨੰਬਰ ਇੱਕ ਸੌ ਚੌਦਾਂ, ਸਾਡੇ ਦੇਸ਼ ਦਾ ਅਸਲ ਮੁਖੀ ਕੌਣ ਹੈ? ਹਾਂਜੀ, ਕੌਣ ਹੁੰਦਾ ਸਾਡੇ ਦੇਸ਼ ਦਾ ਅਸਲ ਮੁਖੀ? ਅਸਲ ਮੁਖੀ ਹੁੰਦਾ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ। ਠੀਕ ਹੈ, ਸੰਵਿਧਾਨਕ ਮੁਖੀ ਸਾਡੇ ਦੇਸ਼ ਦਾ ਰਾਸ਼ਟਰਪਤੀ ਹੁੰਦਾ ਹੈ। ਹਾਂਜੀ ਬੇਟਾ, ਇੱਕ ਸੌ ਪੰਦਰਾਂ ਨੰਬਰ ਪ੍ਰਸ਼ਨ, ਡਾਕਟਰ ਬੀ ਆਰ ਅੰਬੇਦਕਰ ਸਨ। ਡਾਕਟਰ ਬੀ ਆਰ ਅੰਬੇਦਕਰ ਕੌਣ ਸੀ ਬੇਟਾ? ਸੰਵਿਧਾਨ ਮਸੌਦਾ ਕਮੇਟੀ ਦੇ ਚੇਅਰਮੈਨ। ਇੱਕ ਸੌ ਸੋਲਾਂ ਨੰਬਰ ਪ੍ਰਸ਼ਨ, ਸੰਵਿਧਾਨ ਦੀ ਧਾਰਾ ਤਿੰਨ ਸੌ ਤੀਹ ਅਤੇ ਤਿੰਨ ਸੌ ਬੱਤੀ ਅਧੀਨ ਅਨੁਸੂਚਿਤ ਜਾਤੀਆਂ ਅਤੇ ਜਨਜਾਤੀਆਂ ਲਈ ਲੋਕ ਸਭਾ ਅਤੇ ਰਾਜ ਵਿਧਾਨ ਸਭਾਵਾਂ ਵਿੱਚ ਇਹਨਾਂ ਦੀ ਜਨਸੰਖਿਆ ਦੇ ਅਨੁਪਾਤ ਅਨੁਸਾਰ ਸੀਟਾਂ ਰਾਖਵੀਆਂ ਰੱਖੇ ਜਾਣ ਦੀ ਵਿਵਸਥਾ ਹੈ। ਆਰੰਭ ਵਿੱਚ ਇਹ ਵਿਵਸਥਾ ਕਿੰਨੇ ਸਾਲਾਂ ਲਈ ਸੀ? ਹਾਂਜੀ ਬੇਟਾ, ਕਿੰਨੇ ਸਾਲ ਦੇ ਲਈ ਕੀਤੀ ਗਈ ਸੀ ਬੇਟਾ? ਇਹ ਕੀਤੀ ਗਈ ਸੀ ਸਿਰਫ ਦਸ ਸਾਲਾਂ ਲਈ। ਠੀਕ ਹੈ, ਦਸ ਸਾਲਾਂ ਤੋਂ ਬਾਅਦ ਇਸ ਨੂੰ ਚੇਂਜ ਕੀਤਾ ਜਾਣਾ ਸੀ। ਪ੍ਰਸ਼ਨ ਇੱਕ ਸੌ ਸਤਾਰਾਂ, ਭਾਰਤੀ ਸੰਘ ਦੇ ਵਿੱਚ, ਹਾਂਜੀ ਬੇਟਾ, ਕਿੰਨੇ ਰਾਜ ਨੇ? ਦੇਖੋ ਬੇਟਾ, ਇਹ ਦੋ ਹਜ਼ਾਰ ਸਤਾਰਾਂ ਦਾ ਪੇਪਰ ਹੈਗਾ, ਤਾਂ ਉਸ ਸਮੇਂ ਉਨੱਤੀ ਰਾਜ ਤੇ ਸੱਤ ਕੇਂਦਰੀ ਸ਼ਾਸਿਤ ਪ੍ਰਦੇਸ਼ ਸੀ। ਬਟ ਜੇਕਰ ਹੁਣ ਆਊਗਾ ਤਾਂ ਹੁਣ ਉਹਦੇ ਵਿੱਚ ਕਿੰਨੇ ਲਿਖਾਂਗੇ ਬੇਟਾ? ਉਹਦੇ ਵਿੱਚ ਅਸੀਂ ਅਠਾਈ ਰਾਜ ਲਿਖਾਂਗੇ, ਠੀਕ ਹੈ, ਤੇ ਅੱਠ ਅਸੀਂ ਕੇਂਦਰ ਸ਼ਾਸਿਤ ਪ੍ਰਦੇਸ਼ ਲਿਖਾਂਗੇ। ਠੀਕ ਹੈ ਬੇਟਾ, ਧਿਆਨ ਰੱਖਿਓ। ਜੇਕਰ ਹੁਣ ਆਏਗੀ ਤਾਂ ਆਪਸ਼ਨ ਕਿੰਨੀ ਹੋਏਗੀ? ਅਠਾਈ ਰਾਜ ਹੋਣਗੇ ਤੇ ਅੱਠ ਕੇਂਦਰ ਸ਼ਾਸਿਤ ਪ੍ਰਦੇਸ਼ ਹੋਣਗੇ। ਪ੍ਰਸ਼ਨ ਨੰਬਰ ਇੱਕ ਸੌ ਅਠਾਰਾਂ, ਸੂਚਨਾ ਅਧਿਕਾਰ ਅਧੀਨਿਯਮ ਤੋਂ ਭਾਵ ਹੈ। ਹਾਂਜੀ ਬੇਟਾ, ਕੀ ਭਾਵ ਹੈ? ਸੂਚਨਾ ਅਧਿਕਾਰ ਨਿਯਮ, ਜਿਹਨੂੰ ਆਰ ਟੀ I ਵੀ ਬੋਲ ਦਿੰਦੇ ਹੈਗੇ, ਰਾਈਟ ਟੂ ਇਨਫੋਰਮੇਸ਼ਨ। ਲੋਕਾਂ ਨੂੰ ਸਰਕਾਰ ਦੇ ਹਰੇਕ ਵਿਭਾਗ ਦੀ ਸੂਚਨਾ ਪ੍ਰਾਪਤ ਕਰਨ ਦਾ ਅਧਿਕਾਰ, ਜਿਸ ਦਾ ਪ੍ਰਭਾਵ ਉਹਨਾਂ 'ਤੇ ਸਿੱਧੇ ਜਾਂ ਅਸਿੱਧੇ ਢੰਗ ਨਾਲ ਪੈਂਦਾ ਹੈਗਾ। ਮਤਲਬ ਅਸੀਂ ਕਿਸੇ ਵੀ ਵਿਭਾਗ ਤੋਂ ਸੂਚਨਾ ਪ੍ਰਾਪਤ ਕਰ ਸਕਦੇ ਹੈਗੇ ਆਰ ਟੀ I ਪਾ ਕੇ। ਪ੍ਰਸ਼ਨ ਨੰਬਰ ਇੱਕ ਸੌ ਉੱਨੀ, ਰਾਜ ਸਭਾ ਵਿੱਚੋਂ ਹਰੇਕ ਦੋ ਸਾਲ ਬਾਅਦ ਕਿੰਨੇ ਮੈਂਬਰ ਰਿਟਾਇਰ ਹੋ ਜਾਂਦੇ ਨੇ? ਕਿੰਨੇ ਮੈਂਬਰ ਰਿਟਾਇਰ ਹੋ ਜਾਂਦੇ ਨੇ ਬੇਟਾ? ਵਨ ਥਰਡ, ਇੱਕ ਬਟਾ ਤਿੰਨ ਮੈਂਬਰ। ਠੀਕ ਹੈ, ਹਰ ਦੋ ਸਾਲ ਦੇ ਬਾਅਦ ਰਿਟਾਇਰ ਹੋ ਜਾਂਦੇ, ਉਹਨਾਂ ਦੀ ਜਗ੍ਹਾ 'ਤੇ ਨਵੇਂ ਮੈਂਬਰ ਆ ਜਾਂਦੇ ਹੈਗੇ।
ਪ੍ਰਸ਼ਨ ਨੰਬਰ ਇੱਕ ਸੌ ਵੀਹ, ਭਾਰਤ ਦੀ ਵੰਡ ਹੋਈ। ਹਾਂਜੀ ਬੇਟਾ, ਬਿਲਕੁਲ ਸੌਖਾ ਪ੍ਰਸ਼ਨ ਹੈਗਾ। ਕਦੋਂ ਵੰਡ ਹੋਈ ਸੀ ਭਾਰਤ ਦੀ? ਉੱਨੀ ਸੌ ਸੰਤਾਲੀ ਦੇ ਵਿੱਚ। ਠੀਕ ਹੈ ਬੇਟਾ, ਇਸ ਤਰੀਕੇ ਨਾਲ ਆਪਾਂ ਤੁਹਾਡੇ ਜਿਹੜੇ ਐਸ ਐਸ ਟੀ ਦਾ ਦੋ ਹਜ਼ਾਰ ਸਤਾਰਾਂ ਵਾਲਾ N M M S ਦਾ ਪੇਪਰ ਸੀ, ਉਹਦੇ ਵਿੱਚ ਐਸ ਐਸ ਟੀ ਭਾਗ ਹੱਲ ਕੀਤਾ ਗਾ ਅਤੇ ਮੈਨੂੰ ਲੱਗਦਾ ਵੀ ਤੁਹਾਨੂੰ ਬਹੁਤ ਜਿਹੜੇ ਕੁਐਸਚਨ ਹੈਗੇ ਸੌਖੇ ਲੱਗੇ ਹੋਣੇ ਅਤੇ ਬਹੁਤੇ ਕੁਐਸਚਨ ਤੁਹਾਨੂੰ ਆਉਂਦੇ ਵੀ ਹੋਣੇ। ਠੀਕ ਹੈ ਬੇਟਾ, ਇਸੇ ਤਰੀਕੇ ਨਾਲ ਆਪਾਂ ਤੁਹਾਡੇ ਛੇਵੀਂ, ਸੱਤਵੀਂ ਅਤੇ ਅੱਠਵੀਂ ਦੇ ਜੋ ਸਿਲੇਬਸ ਹੈਗਾ ਉਸ ਦੀ ਅਸੀਂ ਤਿਆਰੀ ਕਰਨੀ ਹੈ, ਤਾਂ ਜੋ ਜਿਹੜਾ ਸਾਡਾ N T N M M S ਦਾ ਪੇਪਰ ਹੈਗਾ ਉਹ ਅਸੀਂ ਕਲੀਅਰ ਕਰ ਸਕੀਏ। ਠੀਕ ਹੈ ਬੇਟਾ, ਆਪਾਂ ਜਲਦ ਮਿਲਾਂਗੇ ਅਗਲੇ ਟੌਪਿਕ ਦੇ ਵਿੱਚ। ਤਦ ਤੱਕ ਦੇ ਲਈ ਗੁੱਡ ਬਾਏ।